ਪਹਿਲੀ ਗੱਲ ਤਾਂ ਮਤਾ ਪਾ ਕੇ ਜਿਹੜੀ ਜਗ੍ਹਾ ਇਹਨਾਂ ਨੇ ਵੇਰਕਾ ਨੇ ਕਿਹਾ ਸੀ ਦੇਣ ਵਾਸਤੇ, ਉਹ ਜਗ੍ਹਾ ਨਹੀਂ ਦਿੱਤੀ ਹਜੇ ਤੱਕ।
ਜੀ।
ਤਾਂ ਇਹਨਾਂ ਨੇ ਮਤਾ ਪਾ ਕੇ ਜਿਹੜੀ ਜਗ੍ਹਾ ਦੇਣੀ ਸੀ, ਇਹਨਾਂ ਨੇ ਤਬਾਦਲਾ ਕਰਾ ਕੇ ਤੇ ਇਹ ਟੂਰਿਜ਼ਮ ਵਿਭਾਗ ਨੂੰ ਜਗ੍ਹਾ ਦੇ ਦਿੱਤੀ।
ਭਗਵੰਤ ਸਿੰਘ ਮਾਨ ਜਿਹੜੇ ਹਮੇਸ਼ਾ ਹੀ ਗੱਲ ਕਰਦੇ ਰਹਿੰਦੇ ਸੀਗੇ, ਤੁਹਾਡੇ ਫਾਦਰ ਸਾਹਿਬ ਦੀ ਬਹੁਤ ਵਾਰ ਉਹਨਾਂ ਨੇ ਗੱਲ ਕੀਤੀ।
ਨਹੀਂ, ਮੈਂ ਤਾਂ ਅੱਜ ਤੱਕ ਉਹਨਾਂ ਦੇ ਮੂੰਹੋਂ ਕੋਈ ਗੱਲ ਨਹੀਂ ਸੁਣੀ ਮੇਰੇ ਫਾਦਰ ਸਾਹਿਬ ਬਾਰੇ, ਕੋਈ ਉਹਨਾਂ ਦੇ ਕੋਈ ਬਾਈਟ ਹੋਵੇ ਜਾਂ ਉਹਨਾਂ ਨੇ ਕੋਈ ਦੋ ਸ਼ਬਦ ਮੇਰੇ ਫਾਦਰ ਸਾਹਿਬ ਲਈ ਬੋਲੇ ਹੋਣ ਜਦੋਂ ਦੀ ਉਹਨਾਂ ਦੀ ਸਰਕਾਰ ਆਈ ਹੈ। ਮੈਂ ਤਾਂ ਅੱਜ ਤੱਕ ਕਦੀ ਕੋਈ ਬਾਈਟ ਸੁਣੀ ਨਹੀਂ ਉਹਨਾਂ ਦੀ। ਸ਼੍ਰੋਮਣੀ ਕਮੇਟੀ ਦਾ ਹਜੇ ਤੱਕ ਤਾਂ ਕੋਈ ਸਹਿਯੋਗ ਨਹੀਂ ਆ, ਫੋਟੋ ਵੀ ਅਜੇ ਤੱਕ ਨਹੀਂ ਲੱਗੀ, 5 ਸਾਲ ਹੋ ਗਏ ਨੇ। ਉਹ ਜਦੋਂ ਫਰਿਆਦ ਨਹੀਂ ਸੁਣੀ ਨਾ ਤਾਂ ਬੰਦੇ ਨੂੰ ਫਿਰ ਆਸ ਖਤਮ ਹੋ ਜਾਂਦੀ। ਫਿਲਹਾਲ ਤਾਂ ਮੇਰੀ ਆਸ ਉਹਨਾਂ ਵੱਲੋਂ ਖਤਮ ਆ ਕਿ ਕੁਝ ਕਰਨਗੇ। ਮੈਂ ਮਿਲਣ ਦੀ ਨਾ ਕਈ ਵਾਰ ਕੋਸ਼ਿਸ਼ ਕੀਤੀ, ਮੇਰੇ ਸ਼ਾਇਦ ਉਹਨਾਂ ਕੋਲ ਮੈਸੇਜ ਪਹੁੰਚੇ ਨਹੀਂ ਪਹੁੰਚੇ, ਗੋਡ ਨੋ। ਪਰ ਜਿਹੜੇ ਬੰਦੇ ਕਹਿੰਦੇ ਸੀ ਚੰਨੀ ਸਾਹਿਬ ਨਾਲ ਸਾਡੇ ਅਸੀਂ ਸੱਜਾ ਹੱਥ ਹਾਂ, ਤਾਂ ਸਾਡੇ ਬਹੁਤ ਕਲੋਜ਼ ਨੇ, ਉਹ ਕਹਿ ਕੇ ਬਾਅਦ ਚ ਮਿਲਾਉਣ ਦੀ ਗੱਲ ਤਾਂ ਦੂਰ, ਬਾਅਦ ਚ ਕੋਈ ਗੱਲ ਹੀ ਨਹੀਂ ਉਹਨਾਂ ਨੇ ਦੁਬਾਰਾ ਕੀਤੀ।
ਜਿਨ੍ਹਾਂ ਲੋਕਾਂ ਨੇ ਸ਼ਮਸ਼ਾਨ ਘਾਟ ਨੂੰ ਤਾਲੇ ਲਵਾਏ ਸੀਗੇ ਤੇ ਇਹ ਜਗ੍ਹਾ ਚੁਣੀ ਸੀ ਉਹਨਾਂ ਨੇ ਸੰਸਕਾਰ ਵਾਸਤੇ, ਅੱਜ ਇਸ ਜਗ੍ਹਾ ਦਾ ਵੀ ਕੋਈ ਕਿਸੇ ਪਾਸੇ ਗੱਲ ਨਹੀਂ ਲਾ ਰਿਹਾ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਤੇ ਨਾ ਉਹਨਾਂ ਦੀ ਫੋਟੋ ਸ਼੍ਰੋਮਣੀ ਕਮੇਟੀ ਅਜਾਇਬ ਘਰ ਵਿੱਚ ਲਗਵਾ ਰਹੀ ਆ।
ਜੀ।
ਸਰਕਾਰਾਂ ਇੱਕ ਤੋਂ ਆਈ ਇੱਕ ਚਲ ਗਈ, ਕਿਸੇ ਨੇ ਕੋਈ ਲਾਰਾ ਲਾਇਆ, ਕਿਸੇ ਨੇ ਕੋਈ ਲਾਰਾ ਲਾਇਆ, ਪਰ ਆਪਣੇ ਬਚਨਾਂ ਤੇ ਕੋਈ ਵੀ ਖਰਾ ਨਹੀਂ ਉਤਰਿਆ।
ਇੱਥੇ ਜਿਹੜੀ ਜਗ੍ਹਾ ਉਹਨਾਂ ਨੂੰ ਮਿਲੀ ਸੀਗੀ ਉਹ ਨਹੀਂ ਮਿਲ ਪਾਈ। ਕੀ ਲੱਗਦਾ ਕਿ ਸਰਕਾਰ ਦੇ ਮਨ 'ਚ ਖੋਟ ਨਜ਼ਰ ਆ ਰਹੀ ਕਿਸੇ ਜਗ੍ਹਾ ਤੁਹਾਨੂੰ?
ਬਿਲਕੁਲ ਬਿਲਕੁਲ, ਜੇ ਖੋਟ ਨਾ ਹੁੰਦੀ ਤੇ ਹੁਣ ਨੂੰ ਇੱਥੇ ਭਾਈ ਸਾਹਿਬ ਦੀ ਯਾਦਗਾਰ ਵਿੱਚ ਕੋਈ ਨਾ ਕੋਈ ਸਥਾਨ ਉਸਰਿਆ ਹੁੰਦਾ।
ਪਦਮ ਸ੍ਰੀ ਭਾਈ ਨਿਰਮਲ ਸਿੰਘ ਖਾਲਸਾ ਦੀ ਪੰਜਵੀਂ ਬਰਸੀ ਉਹਨਾਂ ਦੇ ਜਿਸ ਜਗ੍ਹਾ ਤੇ ਅੰਗੀਠਾ ਬਾਲਿਆ ਗਿਆ ਸੀ ਉਸ ਜਗ੍ਹਾ ਦੇ ਉੱਤੇ ਮਨਾਈ ਜਾ ਰਹੀ ਹੈ ਅਤੇ ਨਾਲ ਹੀ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਲਗਾਤਾਰ ਹੀ ਇਸ ਜਗ੍ਹਾ ਦੇ ਉੱਤੇ ਕਈ ਵਾਰ ਮੰਗ ਕੀਤੀ ਗਈ ਸੀ ਕਿ ਇਸ ਜਗ੍ਹਾ ਤੇ ਵਧੀਆ ਇੱਕ ਅਕੈਡਮੀ ਬਣਾਈ ਜਾਵੇ ਜਾਂ ਭਾਈ ਨਿਰਮਲ ਸਿੰਘ ਖਾਲਸਾ ਹੋਣਾ ਦੀ ਜਿਹੜੀ ਹੈ ਉਹ ਇੱਕ ਅਲੱਗ ਜਿਹੜੀ ਹੈ ਯਾਦਗਾਰ ਜਿਹੜੀ ਹੈ ਉਹ ਇੱਥੇ ਤਿਆਰ ਕੀਤੀ ਜਾਵੇ। ਪਰਿਵਾਰ ਹਮੇਸ਼ਾ ਹੀ ਇਹ ਮੰਗ ਕਰਦਾ ਰਿਹਾ, ਲੇਕਿਨ ਹਜੇ ਤੱਕ ਉਹ ਡਿਮਾਂਡ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਹੋ ਪਾਈਆਂ। ਇਸ ਵਾਰ ਪੰਜਵਾਂ ਜਿਹੜਾ ਹੈ ਉਹ ਜੋ ਸਮਾਗਮ ਹੈ ਉਹ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਬੇਟੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਪੰਜਵੀਂ ਬਰਸੀ ਤੁਸੀਂ ਮਨਾ ਰਹੇ ਹੋ, ਲੇਕਿਨ ਹਜੇ ਤੱਕ ਜੋ ਡਿਮਾਂਡ ਸੀਗੀਆਂ ਉਹ ਨਹੀਂ ਪੂਰੀਆਂ ਹੋ ਪਾਈਆਂ।
ਵਾਹਿ ਖਾਲਸਾ ਫਤਿਹ ਜੀ।
ਕੀ ਕਾਰਨ ਕੀ ਸਮਝਦੇ ਹੋ? ਕਿਉਂਕਿ ਲਗਾਤਾਰ ਤੁਸੀਂ ਕਹਿ ਰਹੇ ਸੀ ਕਿ ਇੱਥੇ ਕੋਈ ਛੋਟੀ ਮੋਟੀ ਅਕੈਡਮੀ ਬਣ ਜਾਵੇ ਜਾਂ ਕੁਝ ਇਸ ਤਰ੍ਹਾਂ ਦਾ ਬਣ ਜਾਵੇ ਜਿਸ 'ਚ ਬੱਚੇ ਸੇਧ ਲੈ ਸਕਣ, ਹਜੇ ਤੱਕ ਬਣ ਨਹੀਂ ਪਾਏ। ਕੀ ਕਾਰਨ ਕੀ ਸਮਝਦੇ ਹੋ ਪਿੱਛੇ?
ਨਾ ਬਣਨ ਦਾ ਖਾਲਸਾ ਜੀ ਰੀਜ਼ਨ ਇਹੀ ਹੈ ਕਿ ਪਹਿਲੀ ਗੱਲ ਤਾਂ ਮਤਾ ਪਾ ਕੇ ਜਿਹੜੀ ਜਗ੍ਹਾ ਇਹਨਾਂ ਨੇ ਵੇਰਕਾ ਨੇ ਕਿਹਾ ਸੀ ਦੇਣ ਵਾਸਤੇ, ਉਹ ਜਗ੍ਹਾ ਨਹੀਂ ਦਿੱਤੀ ਹਜੇ ਤੱਕ।
ਜੀ।
ਤਾਂ ਇਹਨਾਂ ਨੇ ਮਤਾ ਪਾ ਕੇ ਜਿਹੜੀ ਜਗ੍ਹਾ ਦੇਣੀ ਸੀ, ਇਹਨਾਂ ਨੇ ਤਬਾਦਲਾ ਕਰਾ ਕੇ ਤੇ ਇਹ ਟੂਰਿਜ਼ਮ ਵਿਭਾਗ ਨੂੰ ਜਗ੍ਹਾ ਦੇ ਦਿੱਤੀ। ਪਿਛਲੀ ਵਾਰੀ ਵੀ ਆਪਣਾ ਡਿਸਕਸ ਹੋਇਆ ਸੀ ਇਸ ਟੌਪਿਕ ਤੇ।
ਜੀ।
ਤਾਂ ਬਸ ਇਹੀ ਰੀਜ਼ਨ ਨੇ, ਜੇ ਜਗ੍ਹਾ ਸਾਨੂੰ ਦਿੰਦੇ ਹੁਣ ਤੱਕ ਅਸੀਂ ਸਾਰਿਆਂ ਦੀ ਰਜ਼ਾਮੰਦੀ ਨਾਲ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇੱਥੇ ਕੁਝ ਬਿਲਡਿੰਗ ਤਿਆਰ ਕਰਦੇ ਇੱਕ ਫਾਦਰ ਸਾਹਿਬ ਦੇ ਨਾਂ ਦੇ ਉੱਪਰ। ਟਰਸਟ ਬਣਿਆ ਸੀ, ਪਰ ਟਰਸਟ ਨੂੰ ਅੱਗੇ ਤਾਂ ਲਿਜਾਂਦੇ ਨਾ ਜੇ ਸਾਡੇ ਕੋਲ ਜਗ੍ਹਾ ਹੁੰਦੀ। ਤੇ ਇਸ ਕਰਕੇ ਮਤਲਬ ਇਹ ਤਾਂ ਵੇਟ ਕਰ ਰਹੇ ਹਾਂ, ਆਪਣਾ ਜ਼ੋਰ ਲਾ ਕੇ ਦੇਖ ਲਿਆ, ਕੋਈ ਨਾ ਕੋਈ ਨਾਲ ਜੁੜਿਆ, ਨਾ ਕੋਈ ਮੰਨਦਾ, ਨਾ ਕੋਈ ਸਰਕਾਰਾਂ ਮੰਨਦੀਆਂ ਇਸ ਗੱਲ ਨੂੰ, ਨਾ ਇਹ ਮੰਨਣ ਨੂੰ ਤਿਆਰ ਨੇ ਵੇਰਕਾ ਵਾਲੇ।
ਭਗਵੰਤ ਸਿੰਘ ਮਾਨ ਜਿਹੜੇ ਹਮੇਸ਼ਾ ਹੀ ਗੱਲ ਕਰਦੇ ਰਹਿੰਦੇ ਨੇ ਸੀਗੇ, ਤੁਹਾਡੇ ਫਾਦਰ ਸਾਹਿਬ ਦੀ ਬਹੁਤ ਵਾਰ ਉਹਨਾਂ ਨੇ ਗੱਲ ਕੀਤੀ, ਮੁੱਖ ਮੰਤਰੀ ਹੋਣ ਦੇ ਬਾਵਜੂਦ ਕਿਉਂ ਨਹੀਂ ਸੁਣਵਾਈ ਹੋ ਪਾ ਰਹੀ? ਕੀ ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਮੈਂ ਤਾਂ ਅੱਜ ਤੱਕ ਉਹਨਾਂ ਦੇ ਮੂੰਹੋਂ ਕੋਈ ਗੱਲ ਨਹੀਂ ਸੁਣੀ ਮੇਰੇ ਫਾਦਰ ਸਾਹਿਬ ਬਾਰੇ, ਕੋਈ ਉਹਨਾਂ ਦੇ ਕੋਈ ਬਾਈਟ ਹੋਵੇ ਜਾਂ ਉਹਨਾਂ ਨੇ ਕੋਈ ਦੋ ਸ਼ਬਦ ਮੇਰੇ ਫਾਦਰ ਸਾਹਿਬ ਲਈ ਬੋਲੇ ਹੋਣ ਜਦੋਂ ਦੀ ਉਹਨਾਂ ਦੀ ਸਰਕਾਰ ਆਈ ਹੈ। ਮੈਂ ਤਾਂ ਅੱਜ ਤੱਕ ਕਦੀ ਕੋਈ ਬਾਈਟ ਸੁਣੀ ਨਹੀਂ ਉਹਨਾਂ ਦੀ।
ਕੀ ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਮੈਂ ਆਪ ਵੀ ਇੱਕ ਆਪ ਵੀ ਕਲਾਕਾਰ ਸੀਗੇ, ਇੱਕ ਉਹਨਾਂ ਨੂੰ ਦਿਲਚਸਪੀ ਵੀ ਸੀਗੀ ਇਸ ਚੀਜ਼ ਨੂੰ ਲੈ ਕੇ, ਤੁਹਾਨੂੰ ਲੱਗਦਾ ਕਿ ਕੁਛ ਨਾ ਕੁਛ ਇਸ ਤਰ੍ਹਾਂ ਦਾ ਕਰਨਾ ਚਾਹੀਦਾ ਤਾਂ ਜੋ ਕਿ ਯਾਦਗਾਰ ਬਣ ਸਕਦੀ ਤੇ
ਮੈਂ ਤਾਂ 5 ਸਾਲ ਤੋਂ ਫਰਿਆਦ ਹੀ ਕਰ ਰਿਹਾ ਸੀ ਉਹਨਾਂ ਨੂੰ, ਤੇ ਕਲਾਕਾਰ ਨੂੰ ਕਲਾਕਾਰ ਦੀ ਮੁਸ਼ਕਲਾਂ ਵਿੱਚ ਪੇਸ਼ ਹੋਣਾ ਚਾਹੀਦਾ, ਉਹਨੂੰ ਸਮਝਣਾ ਚਾਹੀਦਾ ਉਹਨਾਂ ਨੂੰ। ਤੇ ਜੇ ਉਹ ਕਲਾਕਾਰ ਨੇ ਇੰਨੇ ਤਕੜੇ, ਪਤਾ ਸਭ ਨੂੰ ਕਲਾਕਾਰ ਨੇ, ਤੇ ਪਰ ਉਹਨਾਂ ਨੂੰ ਇਹ ਵੀ ਸਮਝਣਾ ਚਾਹੀਦਾ ਕਿ ਉਹ ਵੀ ਇੱਕ ਬਹੁਤ ਵੱਡੇ ਕਲਾਕਾਰ ਸੀਗੇ ਤੇ ਮੈਨੂੰ ਮਦਦ ਕਰਨੀ ਚਾਹੀਦੀ ਉਹਨਾਂ ਦੀ ਨਾ, ਉਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ।
ਪਰਿਵਾਰ ਕਿੰਨਾ ਕੁ ਇਸ ਤਰ੍ਹਾਂ ਸਦਮੇ 'ਚ ਹੁੰਦਾ, ਕਿਉਂਕਿ ਹਰ ਸਾਲ ਤੁਸੀਂ ਮਨਾਉਂਦੇ ਹੋ, ਆਪਣੀ ਪਾਕਟ 'ਚੋਂ ਸਾਰਾ ਕੁਝ ਤੁਸੀਂ ਕਰਦੇ ਹੋ, ਸ਼੍ਰੋਮਣੀ ਕਮੇਟੀ ਦਾ ਸਹਿਯੋਗ ਹੁੰਦਾ ਹੈ ਕਿ ਨਹੀਂ ਹੁੰਦਾ ਹੈ, ਇਸ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ।
ਨਹੀਂ, ਸ਼੍ਰੋਮਣੀ ਕਮੇਟੀ ਦਾ ਹਜੇ ਤੱਕ ਤਾਂ ਕੋਈ ਸਹਿਯੋਗ ਨਹੀਂ ਆ, ਫੋਟੋ ਵੀ ਅਜੇ ਤੱਕ ਨਹੀਂ ਲੱਗੀ, 5 ਸਾਲ ਹੋ ਗਏ ਨੇ। ਬਾਕੀ ਸਾਰਾ ਮੇਰਾ ਪਰਿਵਾਰ ਹੀ ਖੜਾ ਹੈ ਤੇ ਕੁਛ ਵੀ ਨਹੀਂ ਹੈ। ਤੁਸੀਂ ਉਸ ਦਿਨ ਦੇਖਣਾ ਰਸ਼ ਜਦੋਂ ਹੋਏਗਾ, ਉਹ ਸਾਰੇ ਪਰਿਵਾਰ ਦੇ ਸਹਿਯੋਗ ਨਾਲ ਹੀ ਹੁੰਦੀ ਹੈ। ਮੈਂ ਪੈਸਾ ਤਾਂ ਜਿਹੜੀ ਮਾਇਆ ਆਪਾਂ ਇਕੱਠੀ ਨਹੀਂ ਕਰੀਦੀ, ਤੇ ਜਿੰਨਾ ਕਿ ਜਿੰਨੇ ਜੋਗੇ ਹੈਗੇ ਉਹ ਸਭ ਕੁਝ ਕਰੀਦਾ। ਤੇ ਬਾਕੀ ਜਿਹੜਾ ਆ ਸਾਰੇ ਪਰਿਵਾਰ ਦਾ, ਸਾਰੇ ਪਿੰਡ ਵਾਲਿਆਂ ਦਾ, ਸਾਥੀਆਂ ਦਾ, ਸਭ ਦਾ ਜਿਹੜਾ ਸਹਿਯੋਗ ਆ, ਇਹਨਾਂ ਦੇ ਬਦੌਲਤ ਹੀ ਸਾਰੀਆਂ ਬਰਸੀਆਂ ਸੰਪੂਰਨ ਹੁੰਦੀਆਂ, ਔਰ ਇਹਨਾਂ ਤੋਂ ਬਗੈਰ ਤਾਂ ਮੈਂ ਕੁਛ ਵੀ ਨਹੀਂ ਆ। ਤੇ ਮੈਂ ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੋਵੇ, ਉਹ ਬੰਦੇ ਨੂੰ ਭਾਜੜਾਂ ਪੈ ਜਾਂਦੀਆਂ। ਇਹ ਫਿਰ ਵੀ ਐਡੀ ਵੱਡੀ ਵਰਲਡ ਲੈਵਲ ਦੀ ਬਰਸੀ ਮਨਾਉਂਦੇ, ਤੇ ਇਹਨਾਂ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਮੈਂ ਤਾਂ ਇੱਕ ਸਟੈਪ ਵੀ ਨਹੀਂ ਚੱਕ ਸਕਦਾ।
ਪਰਿਵਾਰ ਫਿਰ ਪਰਿਵਾਰ 'ਚ ਕਿਸ ਤਰ੍ਹਾਂ ਦਾ ਰਹਿੰਦਾ ਹੈ? ਕਿਉਂਕਿ ਅਕਸਰ ਹੀ ਬਹੁਤ ਵੱਡੀ ਸ਼ਖਸੀਅਤ ਸਨ, ਜਿਸ ਤਰ੍ਹਾਂ ਉਹਨਾਂ ਦਾ ਸੰਸਕਾਰ ਹੋਇਆ ਜਾਂ ਅੰਗੀਠਾ ਇੱਥੇ ਬਾਲਿਆ ਗਿਆ ਸੀਗਾ, ਉਸ ਤੋਂ ਬਾਅਦ ਲੱਗਦਾ ਨਹੀਂ ਪਰਿਵਾਰ ਇੱਥੇ ਆਉਂਦਾ ਆ ਤੇ ਲੇਕਿਨ ਜਦੋਂ ਆਹ ਦਿਨ ਲਾਗੇ ਆਉਂਦੇ ਨੇ ਤੇ ਜਿਹੜੇ ਜ਼ਖਮ ਨੇ ਉਹ ਅੱਲੇ ਹੋ ਜਾਂਦੇ ਨੇ ਨਾਲ ਇੱਥੇ ਪਹੁੰਚ ਕੇ।
ਬਿਲਕੁਲ ਜੀ, ਐਂ ਹੋ ਜਾਂਦੇ। ਮੇਰੇ ਹੁਣ ਭੂਆ ਜੀ ਇਹ 5 ਸਾਲ ਬਾਅਦ ਆਏ ਨੇ ਨਾ, ਤਾਂ ਵੈਸੇ ਹਰ ਸਾਲ ਬਰਸੀ ਤੇ ਆਉਂਦੇ ਨੇ, ਪਰ ਬਰਸੀ ਤੋਂ ਪਹਿਲਾਂ ਹੁਣ ਸਪੈਸ਼ਲ ਹੈ ਕਿ ਉਦੋਂ ਤਾਂ ਚਲੋ ਬੜਾ ਇੱਥੇ ਸੰਗਤਾਂ ਦਾ ਹੁੰਮ ਹੁਮਾ ਕੇ ਪਹੁੰਚੇ, ਉਦੋਂ ਮਤਲਬ ਸਮਾਂ ਨਹੀਂ ਮਿਲਦਾ, ਪਰ ਅੱਜ 2-4 ਦਿਨ ਪਹਿਲਾਂ ਆਏ ਨੇ ਤੇ ਮਾਹੌਲ ਦੇਖਿਆ ਸਾਰਾ। ਅਕਸਰ ਹੀ ਲੋਕਾਂ ਦੇ ਮੈਨੂੰ ਫੋਨ ਆਉਂਦੇ ਵੀ ਭਾਈ ਸਾਹਿਬ ਕੀ ਗੱਲ, ਉੱਥੇ ਕੋਈ ਕੁਝ ਬਣਾ ਕਿਉਂ ਨਹੀਂ ਰਿਹਾ? ਤੇ ਮੇਰਾ ਇਹੀ ਸਭ ਨੂੰ ਜਵਾਬ ਹੁੰਦਾ ਕਿ ਬਣਾਈਏ ਕਿਸ ਤਰ੍ਹਾਂ, ਸਾਡੇ ਕੋਲ ਕੋਈ ਪਾਵਰ ਨਹੀਂ, ਸਾਡੇ ਕੋਲ ਕੁਛ ਵੀ ਨਹੀਂ, ਸਾਡੇ ਕੋਲ ਜਗ੍ਹਾ ਹੋਵੇ ਤਾਂ ਅਸੀਂ ਬਣਾਈਏ, ਜਾਂ ਮੈਂ ਖੁਦ ਇੰਨਾ ਕੁ ਮੇਰੇ ਕੋਲ ਪੈਸਾ ਹੋਵੇ ਤਾਂ ਮੈਨੂੰ ਕਿਸੇ ਦੀ ਮਿੰਨਤ ਤਰਲਾ ਨਾ ਕਰਨੀ ਪਵੇ, ਮੈਂ ਜਗ੍ਹਾ ਖਰੀਦ ਕੇ ਮੈਂ ਸਭ ਕੁਝ ਬਿਲਡਿੰਗ ਤਿਆਰ ਕਰ ਸਕਾਂ। ਪਰ ਜਦੋਂ ਸ਼ੁਰੂਆਤ ਇਹੀ ਜਗ੍ਹਾ ਤੋਂ ਹੋਣੀ ਨਾ, ਸਾਨੂੰ ਦੇਣਗੇ ਸਾਨੂੰ ਜਗ੍ਹਾ ਹੈ ਤਾਂ ਫੇਰ ਹੀ ਮਤਲਬ ਗਾਂਹ ਸ਼ੁਰੂਆਤ ਕਰਾਂਗੇ ਨਾ ਅਸੀਂ।
ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਕਿ ਲੱਗਦਾ ਕਿ ਇਸ ਜਿਹੜੇ ਭਗਵੰਤ ਮਾਨ ਦੇ ਟਨਿਓਰ 'ਚ ਬਣ ਸਕੇਗੀ? ਜੇਕਰ ਨਹੀਂ ਬਣ ਸਕਦੀ, ਕਿਉਂਕਿ ਚਰਨਜੀਤ ਸਿੰਘ ਚੰਨੀ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਸਹਿਯੋਗ ਦਿੰਦੇ ਰਹੇ ਨੇ, ਕੀ ਮਿਲੋਗੇ ਤੁਸੀਂ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ, ਜਾਂ ਲੱਗਦਾ ਕਿ ਮੁੱਖ ਮੰਤਰੀ ਕਰ ਸਕਦੇ ਨੇ ਕੁਛ ਨਾ ਕੁਛ?
ਦੇਖੋ ਜੀ, ਮੈਂ ਕੁਛ ਨਹੀਂ ਕਹਿ ਸਕਦਾ ਨਾ, ਕਿਉਂਕਿ ਇੱਕ ਹੁੰਦਾ ਨਾ ਜਿਸ ਨੂੰ ਬੰਦਾ ਬਾਰ-ਬਾਰ ਫਰਿਆਦ ਕਰਦਾ। ਉਹ ਜਦੋਂ ਫਰਿਆਦ ਨਹੀਂ ਸੁਣੀ ਜਾਂਦੀ ਤਾਂ ਬੰਦੇ ਨੂੰ ਫਿਰ ਆਸ ਖਤਮ ਹੋ ਜਾਂਦੀ। ਫਿਲਹਾਲ ਤਾਂ ਮੇਰੀ ਆਸ ਉਹਨਾਂ ਵੱਲੋਂ ਖਤਮ ਆ ਕਿ ਕੁਝ ਕਰਨਗੇ, ਕਿਉਂਕਿ ਇਹ ਤਾਂ ਹੈ ਨਹੀਂ ਕਿ ਫਾਦਰ ਸਾਹਿਬ ਨੂੰ ਕੋਈ ਜਾਣਦਾ ਨਹੀਂ ਸੀ, ਵਰਲਡ ਫੇਮਸ ਆ, ਸਾਰੀ ਦੁਨੀਆ ਜਾਣਦੀ ਹੈ ਨਾ। ਤਾਂ ਉਹਨਾਂ ਨੂੰ ਇਹ ਤਾਂ ਬੱਚੇ, ਉਹ ਬੱਚੇ ਤਾਂ ਹੈ ਨਹੀਂ ਕਿ ਪਤਾ ਨਹੀਂ ਕਿਸੇ ਨੂੰ ਹੈਗਾ ਕਿ ਮਤਲਬ ਕਿ ਉਹਨਾਂ ਦੀ ਬਰਸੀ ਹਰ ਸਾਲ ਆਉਂਦੀ ਆ, ਤਾਂ ਉਹ ਸਟਿਲ ਹਜੇ ਕੋਈ ਕੇਸ ਉੱਥੇ ਪਿਆ, ਕੁਝ ਹੋਇਆ ਨਹੀਂ, ਹੈ ਨਾ। ਤਾਂ ਪਤਾ ਤਾਂ ਸਭ ਨੂੰ ਹੀ ਆ, ਪਰ ਕੋਈ ਜਾਣਬੁੱਝ ਕੇ ਗੱਲ ਨਾ ਕਰੇ ਜਾਂ ਅੱਗੇ ਨਾ ਆਉਣਾ ਚਾਹਵੇ ਤੇ ਸਾਡੀ ਤੇ ਇੱਥੇ ਕੋਈ ਹੈ ਨਹੀਂ ਨਾ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਕਰੋਗੇ ਅਪੀਲ ਕਿ ਉਹ ਉਹੀ ਕੁਛ ਹੋਏ, ਕਿਉਂਕਿ ਉਹ ਅਕਸਰ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਨੇ, ਨਜ਼ਰ ਵੀ ਆਉਂਦਾ, ਬਹੁਤ ਸਾਰੀਆਂ ਉਹਨਾਂ ਨੇ ਯਾਦਗਾਰਾਂ ਵੀ ਤਿਆਰ ਕਰਵਾਈਆਂ।
ਦੇਖੋ, ਮੈਂ ਮਿਲਣ ਦੀ ਨਾ ਕਈ ਵਾਰ ਕੋਸ਼ਿਸ਼ ਕੀਤੀ, ਮੇਰੇ ਸ਼ਾਇਦ ਉਹਨਾਂ ਕੋਲ ਮੈਸੇਜ ਪਹੁੰਚੇ ਨਹੀਂ ਪਹੁੰਚੇ, ਗੋਡ ਨੋ, ਪਰ ਜਿਹੜੇ ਬੰਦੇ ਕਹਿੰਦੇ ਸੀ ਚੰਨੀ ਸਾਹਿਬ ਨਾਲ ਸਾਡੇ ਅਸੀਂ ਸੱਜਾ ਹੱਥ ਹਾਂ, ਤਾਂ ਸਾਡੇ ਬਹੁਤ ਕਲੋਜ਼ ਨੇ, ਉਹ ਕਹਿ ਕੇ ਬਾਅਦ ਚ ਮਿਲਾਉਣ ਦੀ ਗੱਲ ਤਾਂ ਦੂਰ, ਬਾਅਦ ਚ ਕੋਈ ਗੱਲ ਹੀ ਨਹੀਂ ਉਹਨਾਂ ਨੇ ਦੁਬਾਰਾ ਕੀਤੀ।
ਸਿੰਘ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਬਹੁਤ ਵੱਡੀ ਸ਼ਖਸੀਅਤ ਸਨ, ਲੇਕਿਨ ਜਿਸ ਤਰ੍ਹਾਂ ਦੇ ਉਸ ਵੇਲੇ ਹਾਲਾਤ ਸੀਗੇ, ਅੱਜ ਵੀ ਪਰਿਵਾਰ ਉਸੇ ਹਾਲਾਤ 'ਚ ਨਜ਼ਰ ਆ ਰਿਹਾ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਜੀ?
ਵੇਖੋ ਜੀ, ਪਹਿਲਾਂ ਤੇ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਜਿਹੜੀ ਫਤਿਹ ਜਿਹੜੀ ਉਹਨਾਂ ਬਖਸ਼ਿਸ਼ ਕੀਤੀ ਆ, ਉਹ ਆਪਾਂ ਨਾਅਰਾ ਬੁਲੰਦ ਕਰਾਂਗੇ। ਉਸ ਤੋਂ ਬਾਅਦ ਫਿਰ ਆਪਾਂ ਗੁਰੂ ਫਤਿਹ ਤੋਂ ਬਾਅਦ ਆਪਾਂ ਵਿਚਾਰ ਵਟਾਂਦਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੇ ਦੁੱਖ ਦੀ ਗੱਲ ਆ ਵੀ ਭਾਈ ਸਾਹਿਬ ਉਹਨਾਂ ਦੱਸਿਆ ਹੋਣਾ ਹੀ ਤੁਹਾਨੂੰ ਹੈ ਵੀ ਜਿਹੜੀ ਸਰਕਾਰ ਦੀ ਤਰਾਸਦੀ ਜਾਂ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੀ ਵੀ ਬੜੀ ਅਣਗਹਿਲੀ ਆ, ਕਿਉਂਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਉਹ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਤੇ ਇਸ ਜਿਹੜੀ ਬਰਸੀ ਨੂੰ ਮਨਾਉਂਦੇ ਆ ਰਹੇ ਨੇ 5 ਸਾਲ ਤੋਂ।
ਜੀ
ਤੇ ਇਹ ਬੜੀ ਵੱਡੀ ਤਰਾਸਦੀ ਆ ਸਾਡੀ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਧਿਅਮ ਰਾਹੀਂ ਆਪਾਂ ਲਿਆ ਰਹੇ ਹਾਂ ਵੀ ਉਹਨਾਂ ਦੇ ਧਿਆਨ ਦੇ ਵਿੱਚ ਵੀ ਪਦਮ ਸ੍ਰੀ ਅਵਾਰਡ ਭਾਈ ਨਿਰਮਲ ਸਿੰਘ ਖਾਲਸਾ ਜੀ ਉਹਨਾਂ ਨੂੰ ਜਿਹੜਾ ਮਿਲਿਆ ਵਾ, ਉਹਨੂੰ ਆਪਾਂ ਰੋਲ ਰਹੇ ਹਾਂ।
ਲੇਕਿਨ ਸਿੰਘ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ 5 ਸਾਲ ਹੋ ਗਏ ਨੇ, ਅੱਜ ਵੀ ਕੱਲ ਪਿੱਛੇ ਬਜਟ ਪਾਸ ਕੀਤਾ, ਜੇ ਬਜਟ ਦੇ ਵਿੱਚ ਕੁਝ ਹੀ ਪੈਸੇ ਇੱਥੇ ਇਸ ਸੰਸਥਾ ਵਾਸਤੇ ਰੱਖ ਦਿੰਦੇ ਤੇ ਬੈਟਰ ਹੋਣਾ ਸੀਗਾ ਕਿਸ ਜਗ੍ਹਾ ਤੇ?
5 ਸਾਲ ਵੇਖੋ ਜੀ, ਜਿੰਨਾ ਪੈਸਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੋਲ, ਗੁਰਦੁਆਰਾ ਸਾਹਿਬ ਕੋਲ ਹੈਗਾ ਵਾ, ਉਹਦੇ ਵਿੱਚੋਂ ਕੋਈ ਥੋੜਾ ਬਹੁਤਾ ਵੀ ਕਿਤੇ ਧਿਆਨ ਦੇ ਦੇਣ ਨਾ ਇੱਧਰ, ਕਿ ਇੱਥੇ ਵਧੀਆ ਜਿਹੜੀ ਆ ਅਕੈਡਮੀ ਤਿਆਰ ਹੋ ਸਕਦੀ
ਕਈ ਹੋਰ ਨਿਰਮਲ ਸਿੰਘ ਖਾਲਸਾ ਪੈਦਾ ਹੋ ਸਕਦੇ।
ਭਾਈ ਹੋਰ ਨਿਰਮਲ ਸਿੰਘ ਪੈਦਾ ਹੋ ਸਕਦੇ ਇੱਥੇ, ਜਿਹੜੇ ਆ ਬੱਚੇ ਗੁਰਮਤਿ ਦਾ ਜਿਹੜਾ ਵਾ ਗਿਆਨ ਪ੍ਰਾਪਤ ਕਰ ਸਕਦੇ ਆ, ਉਹ ਵੱਧ ਤੋਂ ਵੱਧ ਜਿਹੜੇ ਬੱਚੇ ਇੱਥੇ ਤਿਆਰ ਹੋ ਸਕਦੇ ਆ। ਭਾਈ ਨਿਰਮਲ ਸਿੰਘ ਖਾਲਸਾ ਜੀ ਵਰਗੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੋਰ ਬੱਚੇ ਜਿਹੜੇ ਆ ਅਨੇਕਾਂ ਜਿਹੜੇ ਤਿਆਰ ਹੋ ਸਕਦੇ ਆ।
ਬਿਲਕੁਲ ਬਿਲਕੁਲ। ਅਸੀਂ
ਬਹੁਤ ਜਿਹੜੀ ਆ ਅਣਗਹਿਲੀ ਆ ਕਿ ਵੇਖੋ, ਭਾਈ ਸਾਹਿਬ ਨੇ ਦੱਸਿਆ ਭਾਈ ਨਿਰਮਲ ਸਿੰਘ ਖਾਲਸਾ ਜੀ ਦੇ ਸਪੁੱਤਰ ਸਾਹਿਬ ਨੇ ਦੱਸਿਆ ਵਾ ਵੀ 5 ਸਾਲ ਹੋ ਗਏ ਆ, ਅਜੇ ਤੱਕ ਉਹਨਾਂ ਦੀ ਅਜਾਇਬ ਘਰ ਦੇ ਵਿੱਚ ਤਸਵੀਰ ਵੀ ਨਹੀਂ ਲੱਗੀ। ਤੇ ਕਿੱਡੀ ਮੰਦਭਾਗੀ ਗੱਲ ਆ ਕਿ ਐਡੇ ਵੱਡੇ ਜਿਹੜੇ ਉਹਨਾਂ ਨੂੰ ਮਹਾਂਪੁਰਸ਼ ਕਹਿਣਾ ਵੀ ਕੋਈ ਅਥ ਕਥਨੀ ਨਹੀਂ। ਕਿ ਵੇਖੋ, ਚੱਲਦੀਆਂ ਗੋਲੀਆਂ ਦੇ ਵਿੱਚ 84 ਦੇ ਅਟੈਕ ਦੇ ਵਿੱਚ ਉਹਨਾਂ ਨਿਰੰਤਰ ਜਿਹੜਾ ਕੀਰਤਨ ਲਗਾਤਾਰ ਜਾਰੀ ਰੱਖਿਆ।
ਬਿਲਕੁਲ ਬਿਲਕੁਲ।
ਹਾਂਜੀ, ਏਡੀ ਵੱਡੀ ਉਹਨਾਂ ਦੀ ਕੁਰਬਾਨੀ ਹੋਵੇ, ਸਿੱਖ ਕੌਮ ਨੂੰ ਇਹ ਬੜੀ ਵੱਡੀ ਜਿਹੜੀ ਆ ਨਾ ਸਮਝੀ ਵਾਲੀ ਗੱਲ ਆ। ਅਸੀਂ ਕਹਿ ਸਕਦੇ ਹਾਂ ਵੀ ਸਿੱਖ ਕੌਮ ਨੂੰ ਜਿਹੜੀ ਨਾ ਸਮਝੀ ਵਾਲੀ ਗੱਲ ਹੀ ਕਹਿ ਸਕਦੇ ਹਾਂ, ਹੋਰ ਕੋਈ ਕਹਿ ਨਹੀਂ ਸਕਦੇ।
ਬਿਲਕੁਲ।
ਵੀ ਏਡੀ ਵੱਡੀ ਗੱਲ ਜਿਹੜੀ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਕਮੇਟੀ ਆ, ਉਹਦੇ ਅੱਗੇ ਕੋਈ ਗੱਲ ਨਹੀਂ ਆ। ਆ ਵੇਖੋ, ਜਦੋਂ ਵੀ ਅਸੀਂ ਮਨਾਉਣ ਆਉਂਦੇ ਆ ਤੇ ਭਾਈ ਸਾਹਿਬ ਦੇ ਦੁਖੀ ਹਿਰਦੇ ਦੇ ਨਾਲ ਹੀ ਇਹ ਗੱਲ ਕਹੀ ਆ, ਜਿਹੜੇ ਬਚਨ ਉਹਨਾਂ ਨੇ ਕਹੇ ਆ ਤੇ ਇਹ ਬਹੁਤ ਵੱਡੀ ਜਿਹੜੀ ਆ ਇਹ ਸਾਡੀ ਘਾਟ ਆ ਸਿੱਖ ਕੌਮ ਦੀ।
ਜੀ। ਬਿਲਕੁਲ ਬਿਲਕੁਲ। ਭਾਈ ਨਿਰਮਲ ਸਿੰਘ ਖਾਲਸਾ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ? ਇੱਕ ਭਰਾ ਦਾ ਭੈਣ ਦਾ ਬਹੁਤ ਪਿਆਰ ਹੁੰਦਾ ਹੈ, ਲੇਕਿਨ ਜਦੋਂ ਹਰ ਸਾਲ ਇੱਥੇ ਪਹੁੰਚਦੇ ਹੋ ਕਿੰਨਾ ਕੁ ਦੁੱਖ ਹੁੰਦਾ ਹੈ ਜਦੋਂ ਇਸ ਜਗ੍ਹਾ ਤੇ ਪਹੁੰਚਦੇ ਹੋ ਜੀ?
ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਜੀ। ਪਰ ਬੇਨਤੀ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਸ਼ਮਸ਼ਾਨ ਘਾਟ ਨੂੰ ਤਾਲੇ ਲਵਾਏ ਸੀਗੇ ਤੇ ਇਹ ਜਗ੍ਹਾ ਚੁਣੀ ਸੀ ਉਹਨਾਂ ਨੇ ਸੰਸਕਾਰ ਵਾਸਤੇ, ਅੱਜ ਇਸ ਜਗ੍ਹਾ ਦਾ ਵੀ ਕੋਈ ਕਿਸੇ ਪਾਸੇ ਗੱਲ ਨਹੀਂ ਲਾ ਰਿਹਾ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਤੇ ਨਾ ਉਹਨਾਂ ਦੀ ਫੋਟੋ ਸ਼੍ਰੋਮਣੀ ਕਮੇਟੀ ਅਜਾਇਬ ਘਰ ਵਿੱਚ ਲਗਵਾ ਰਹੀ ਆ।
ਜੀ,
ਸਾਡੀ ਖੁਆਇਸ਼ ਆ ਕਿ ਅਜਾਇਬ ਘਰ ਵਿੱਚ ਉਹਨਾਂ ਦੀ ਫੋਟੋ ਲਗਵਾਈ ਜਾਵੇ, ਇਹ ਜਗ੍ਹਾ ਸਾਨੂੰ ਜ਼ਰੂਰ ਦਿੱਤੀ ਜਾਏ, ਜਿਹੜਾ ਅਸੀਂ ਉਹਨਾਂ ਦਾ ਇੱਥੇ ਕੋਈ ਨਾ ਕੋਈ ਅਕੈਡਮੀ ਬਣਾ ਸਕੀਏ।
ਸਰਕਾਰਾਂ ਦਾ ਬਹੁਤ ਵੱਡਾ ਰੋਲ ਹੁੰਦਾ, ਤੁਹਾਨੂੰ ਲੱਗਦਾ ਸਰਕਾਰ ਰੋਲ ਅਦਾ ਕਰ ਸਕਦੀ ਜੀ ਇਹਦੇ ਵਿੱਚ ਕਿ ਤੁਹਾਡੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ?
ਹਜੇ ਤੱਕ ਤਾਂ ਕੋਈ ਰੋਲ ਨਹੀਂ ਕੀਤਾ ਜੀ ਉਹਨਾਂ ਨੇ ਅਦਾ, ਤੇ ਜੇ ਕਰਨਗੇ ਤਾਂ ਫੇਰ ਹੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਹਾਂਜੀ, ਬਸ।
ਸੋ ਕੁਝ ਹੋਰ ਵੀ ਸਿੰਘ ਨੇ, ਆਪਾਂ ਗੱਲਬਾਤ ਕਰ ਲੈਣੇ। ਸਿੰਘ ਸਾਹਿਬ, ਵਾਹਿਗੁਰੂ ਜੀ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ? ਹਰ ਸਾਲ ਪਹੁੰਚਦੇ ਆ, ਹਰ ਸਾਲ ਅਪੀਲਾਂ ਦਲੀਲਾਂ ਕੀਤੀਆਂ ਜਾਂਦੀਆਂ, ਲੇਕਿਨ ਕੁਝ ਸੁਣਵਾਈ ਨਹੀਂ ਹੋ ਪਾਉਂਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲੇ ਤੇ ਦਾਸ ਦੀ ਸਮੁੱਚੇ ਪੰਥ ਨੂੰ ਫਤਿਹ ਗੁਜ਼ਾਰਿਸ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਉਸੇ ਹੀ ਜਗ੍ਹਾ ਜਿਸ ਜਗ੍ਹਾ ਭਾਈ ਨਿਰਮਲ ਸਿੰਘ ਜੀ ਕੀਰਤਨ ਕਰਦੇ ਰਹੇ, ਦਾਸ ਨੂੰ ਵੀ ਉੱਥੇ ਸੁਭਾਗ ਪ੍ਰਾਪਤ ਹੋਇਆ ਇਹਨਾਂ ਕਰਕੇ, ਕਿਉਂਕਿ ਅਸੀਂ ਬਚਪਨ ਵਿੱਚ ਇਹਨਾਂ ਨੂੰ ਸੁਣਦੇ ਰਹੇ ਤੇ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕੀਤੀ।
ਜੀ
ਚਲੋ ਮਹਾਰਾਜ ਨੇ ਕਿਰਪਾ ਕੀਤੀ। ਤੇ ਦੇਖੋ, ਬਹੁਤ ਦੁੱਖ ਦੀ ਗੱਲ ਹੈ ਕਿਉਂਕਿ ਪਰਿਵਾਰ ਪਿਛਲੇ ਲੰਮੇ ਸਮੇਂ ਤੋਂ, ਸਰਕਾਰਾਂ ਇੱਕ ਤੋਂ ਆਈ ਇੱਕ ਚਲ ਗਈ, ਕਿਸੇ ਨੇ ਕੋਈ ਲਾਰਾ ਲਾਇਆ, ਕਿਸੇ ਨੇ ਕੋਈ ਲਾਰਾ ਲਾਇਆ, ਪਰ ਆਪਣੇ ਬਚਨਾਂ ਤੇ ਕੋਈ ਵੀ ਖਰਾ ਨਹੀਂ ਉਤਰਿਆ। ਤੇ ਹੁਣ ਹੀ ਤੁਹਾਡੇ ਮਾਧਿਅਮ ਰਾਹੀਂ ਸ੍ਰੀ ਭਗਵੰਤ ਮਾਨ ਜੀ ਸੀਐਮ ਪੰਜਾਬ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹ ਦੇਖੋ, ਇੰਨੀ ਮਾਇਆ ਨਾਜ ਹਸਤੀ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚ ਕੌਮ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਜਿਨ੍ਹਾਂ ਨੂੰ ਕਿ ਸਮੁੱਚੀਆਂ ਸੰਗੀਤ ਜਗਤ ਦੀਆਂ ਹਸਤੀਆਂ ਵੀ ਨਮਸਕਾਰ ਕਰਦੀਆਂ ਸਨ, ਗੁਲਾਮ ਅਲੀ ਵਰਗੇ ਉਹਨਾਂ ਦੇ ਫੈਨ ਸਨ, ਵੀ ਉਹਨਾਂ ਦੀ ਜੇ ਯਾਦਗਾਰ ਜਿਹੜੀ ਸਥਾਨ ਹੈ, ਜੇ ਉਹ ਆਪਣੀ ਸਰਕਾਰ ਦੇ ਯਤਨਾਂ ਅਨੁਸਾਰ ਥੋੜ੍ਹਾ ਉਪਰਾਲਾ ਕਰਕੇ ਪਰਿਵਾਰ ਨੂੰ ਇਹ ਜਿਹੜੀ ਜਗ੍ਹਾ ਜਿਹੜੀ ਸੌਂਪ ਦਿੱਤੀ ਜਾਵੇ ਤੇ ਜਿਹੜਾ ਸਿਹਰਾ ਹੈ ਇਹ ਆਪਣੇ ਸਿਰ ਤੇ ਲੈਣ ਉਹ ਸ੍ਰੀ ਭਗਵੰਤ ਮਾਨ।
ਜਦੋਂ ਆਪਣਾ ਸਰੀਰ ਉਹਨਾਂ ਨੇ ਤਿਆਗਿਆ, ਉਸ ਤੋਂ ਬਾਅਦ ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਸਾਹਮਣੇ ਆਈਆਂ ਸਨ, ਵੇਰਕੇ ਨਾਲ ਬਾਈਕਾਟ ਕਰ ਦਿੱਤਾ। ਉਸ ਤੋਂ ਬਾਅਦ ਕਈ ਕਹਿੰਦੇ ਸੀ ਸਾਡੇ ਘਰ 'ਚ ਜਗ੍ਹਾ ਜਿਹੜੀ ਹੈਗੀ ਉੱਥੇ ਤੁਸੀਂ ਸੰਸਕਾਰ ਕਰ ਲਓ। ਲੇਕਿਨ ਉਸ ਤੋਂ ਬਾਅਦ ਕੀ ਹੋ ਗਿਆ ਇਸ ਤਰ੍ਹਾਂ ਦਾ ਕਿ ਇੱਥੇ ਜਿਹੜੀ ਜਗ੍ਹਾ ਉਹਨਾਂ ਨੂੰ ਮਿਲੀ ਸੀਗੀ ਉਹ ਨਹੀਂ ਮਿਲ ਪਾਈ? ਕੀ ਲੱਗਦਾ ਕਿ ਸਰਕਾਰ ਦੇ ਮਨ 'ਚ ਖੋਟ ਨਜ਼ਰ ਆ ਰਹੀ ਕਿਸੇ ਜਗ੍ਹਾ ਤੁਹਾਨੂੰ?
ਬਿਲਕੁਲ ਬਿਲਕੁਲ, ਜੇ ਖੋਟ ਨਾ ਹੁੰਦੀ ਤੇ ਹੁਣ ਨੂੰ ਇੱਥੇ ਭਾਈ ਸਾਹਿਬ ਦੀ ਯਾਦਗਾਰ ਵਿੱਚ ਕੋਈ ਨਾ ਕੋਈ ਸਥਾਨ ਉਸਰਿਆ ਹੁੰਦਾ, ਕਿਉਂਕਿ ਜਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਆ, ਜਿੰਨਾ ਸਾਰੇ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਦੇਖੋ ਲਗਾਤਾਰ ਹੀ ਯਤਨ ਕਰ ਰਹੇ, ਮੇਰੇ ਪਿਤਾ ਜੀ ਵੀ ਜਾਂਦੇ, ਹੋਰ ਉੱਘੀਆਂ ਸ਼ਖਸੀਅਤਾਂ ਜਾਂਦੀਆਂ, ਸਰਕਾਰੀ ਦਰਬਾਰੇ ਜਾਂਦੀਆਂ, ਉਹਨਾਂ ਨੂੰ ਅਪੀਲਾਂ ਕਰਦੀਆਂ, ਪਰ ਉਹਨਾਂ ਦੇ ਸਿਰ ਤੇ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਦੇਖੋ ਐਡੀ ਵੱਡੀ ਹਸਤੀ, ਜੇ ਇਸ ਇਲਾਕੇ ਦੇ ਵਿੱਚ ਉਹਨਾਂ ਦੀ ਕੋਈ ਯਾਦਗਾਰ ਬਣਦੀ ਆ ਤੇ ਸਮੁੱਚੇ ਹੀ ਇਲਾਕੇ ਨੂੰ, ਸਮੁੱਚੇ ਪੰਥ ਨੂੰ, ਕੌਮ ਨੂੰ ਬਹੁਤ ਵੱਡੀ, ਮਤਲਬ ਕਿ ਦੇਖੋ ਇੱਕ ਸਿੱਖ ਪੰਥ ਦੇ ਵਿੱਚ ਇਹੋ ਜਿਹੇ ਹੀਰੇ ਉਹਨਾਂ ਵਰਗੇ ਪੈਦਾ ਹੋ ਸਕਦੇ ਆ। ਤੇ ਇਸ ਜਗ੍ਹਾ ਦੇ ਉੱਪਰ ਮੈਂ ਕਹਿੰਦਾ ਕਿ ਸਰਕਾਰ ਨੂੰ ਜਲਦੀ ਤੋਂ ਜਲਦੀ ਕੋਈ ਕਦਮ ਚੁੱਕ ਕੇ ਇਹ ਜਿਹੜੀ ਜਗ੍ਹਾ ਹੈ ਪਰਿਵਾਰ ਨੂੰ ਸੌਂਪ ਕੇ ਤੇ ਇੱਕ ਪੰਥ ਨੂੰ ਸੌਂਪ ਦਿੱਤੀ ਜਾਵੇ, ਯਾਨੀ ਕਿ ਪਰਿਵਾਰ ਦੀ ਤੇ ਗੱਲ ਵੱਖਰੀ, ਪੰਥ ਨੂੰ ਸੌਂਪ ਕੇ ਇੱਕ ਉਹਦੀ ਯਾਦਗਾਰ, ਉਹਨਾਂ ਦੀ ਯਾਦਗਾਰ ਉਸਾਰ ਕੇ ਇੱਕ ਮਤਲਬ ਸਿਹਰਾ ਲੈਣਾ ਚਾਹੀਦਾ ਸਰਕਾਰ।
ਲੇਕਿਨ ਸਾਡੇ NRI ਜਿਹੜੇ ਨੇ ਉਹ ਹੁਣ ਕਿਸੇ ਜਗ੍ਹਾ ਤੇ ਤਰਾਸਦੀ ਹੋ ਜੇ, ਉੱਥੇ ਦਵਾ ਦਵ ਗੁੱਡਸ ਭੇਜ ਦਿੰਦੇ ਨੇ, ਚੀਜ਼ਾਂ ਭੇਜ ਦਿੰਦੇ ਨੇ ਕਿ ਉਹ ਉਸ ਜਗ੍ਹਾ ਨੂੰ ਜਿਹੜਾ ਆ ਉਹ ਸੰਭਾਲਿਆ ਜਾ ਸਕੇ। ਕੀ ਲੱਗਦਾ ਨਹੀਂ ਕਿ ਪਦਮ ਸ਼੍ਰੀ ਸਨ, ਇਹਨਾਂ ਨੂੰ ਵੀ NRI ਜੇ ਚਾਹਣ ਤੇ ਆਪਣੇ ਪੈਸਿਆਂ ਦੇ ਨਾਲ ਵੀ ਇਹਨੂੰ ਸੰਜੋ ਸਕਦੇ ਨੇ, ਇਹਨਾਂ ਨੂੰ ਰੱਖ ਸਕਦੇ ਨੇ ਤਾਂ ਕਿ ਹੋਰ ਨਿਰਮਲ ਸਿੰਘ ਖਾਲਸਾ ਪੈਦਾ ਹੋ ਸਕੇ?
ਬਿਲਕੁਲ ਬਿਲਕੁਲ, ਪੰਥ ਸਮੁੱਚੇ ਸਿੱਖ ਪੰਥ ਨੂੰ ਵੀ ਗੁਜ਼ਾਰਿਸ਼ ਹੈ ਕਿ ਇੱਧਰ ਧਿਆਨ ਦਿੱਤਾ ਜਾਵੇ, ਕਿਉਂਕਿ ਪੰਥ ਨੂੰ ਮਹਾਰਾਜ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ ਤੇ ਪੰਥ ਵਾਸਤੇ ਕੋਈ ਐਡੀ ਵੱਡੀ ਚੀਜ਼ ਨਹੀਂ ਹੈ, 2-2.5 ਕਨਾਲਾਂ 3 ਕਨਾਲਾਂ ਜਗ੍ਹਾ ਆ, ਤੇ ਜੇ ਪੰਥ ਵੀ ਸਾਥ ਦੇਵੇ, ਉਹਨਾਂ ਦੀ ਯਾਦਗਾਰ ਉਸਾਰੀ ਜਾਵੇ, ਕਿਉਂਕਿ ਦੇਖੋ ਸੰਤ ਮਹਾਤਮਾ ਵੀ ਚਲੋ ਬਹੁਤ ਉਹ ਆਪਣੀ ਜਗ੍ਹਾ ਹੁੰਦੇ ਆ। ਦੇਖੋ ਜੋ ਇਹਨਾਂ ਨੇ ਕੌਮ ਲਈ ਕੀਤਾ, ਨਾਂ ਰੌਸ਼ਨ ਕੀਤਾ, ਜੋ ਗੁਰੂ ਰਾਮਦਾਸ ਮਹਾਰਾਜ ਦੀਆਂ ਇਹਨਾਂ ਦੇ ਉੱਪਰ ਬਖਸ਼ਿਸ਼ਾਂ ਸਨ, ਤੇ ਇਹੋ ਜਿਹੀ ਹਸਤੀ ਦੇ ਵਾਸਤੇ ਮਤਲਬ ਕਿ ਅਸੀਂ ਲੰਮਾ ਸਮਾਂ ਸੰਘਰਸ਼ ਕਰੀਏ ਤੇ ਪੰਥ ਲਈ, ਕੌਮ ਲਈ ਵੀ ਕੋਈ ਬਹੁਤ ਹੀ ਵਧੀਆ ਗੱਲ ਨਹੀਂ ਹੈ। ਇਸ ਕਰਕੇ ਮੈਂ ਸਮੁੱਚੇ ਪੰਥ ਨੂੰ ਕਹਿੰਦਾ ਵਾਂ ਕਿ ਆਪਾਂ ਸਰਕਾਰਾਂ ਦੇ ਮੂੰਹ ਵੱਲ ਵੇਖਣਾ ਛੱਡ ਕੇ ਆਪਾਂ ਆਪ ਖੁਦ ਇਹੋ ਜਿਹੇ ਯਤਨ ਕਰੀਏ ਵੀ ਪਰਿਵਾਰ ਦੇ ਮਨ ਦੇ ਵਿੱਚ ਵੀ ਜਿਹੜਾ ਰੋਸ ਆ ਲੰਮੇ ਸਮੇਂ ਤੋਂ ਉਹ ਵੀ ਦੂਰ ਹੋਵੇ, ਕਿਉਂਕਿ ਵੇਖੋ ਪਰਿਵਾਰ ਨੂੰ ਵੀ ਹੁੰਦਾ ਕਿ ਇਸ ਪੰਥ ਲਈ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਾਈ ਉਹਨਾਂ ਨੇ, ਤੇ ਫਿਰ ਜੇ ਪੰਥ ਸਾਥ ਨਾ ਦੇਵੇ, ਮੈਂ ਤਾਂ ਕਹਿੰਦਾ ਪੰਥ ਹਰ ਜਗ੍ਹਾ ਹੀ ਖੜਦਾ ਵਾ, ਤੇ ਇਸ ਜਗ੍ਹਾ ਵੀ ਪੰਥ ਨੂੰ ਖੁੱਲ੍ਹੇ ਦਿਲ ਨਾਲ ਖੜਨਾ ਚਾਹੀਦਾ।
ਬਿਲਕੁਲ ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ? ਬਰਸੀ ਫੇਰ ਆ ਗਈ ਆ ਜੀ, ਹਰ ਸਾਲ ਮਿਲਦੇ ਆ, ਤੇ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਬਰਸੀ ਕਿੱਦਣ ਤੋਂ ਕਿੰਨੇ ਤਰੀਕ ਤੱਕ ਹੈਗੀ ਆ, ਔਰ ਜੋ ਸਰਕਾਰੀ ਦਰਬਾਰੇ ਸੁਣਵਾਈ ਨਹੀਂ ਹੋ ਰਹੀ, ਕੀ ਕਹਿਣਾ ਚਾਹੋਗੇ ਉਸ ਬਾਰੇ ਜੀ?
ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸਾਧ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਨੇ ਕਰੋਨਾ ਕਾਲ ਦਾ ਨਾਂ ਦੇ ਕੇ ਇੱਕ ਉਹ ਹਸਤੀ ਦੁਨੀਆ ਤੋਂ ਖੋਹ ਲਈ ਆ, ਜਿਹੜੀ ਕਿ ਸਾਰੇ ਵਿਸ਼ਵ ਭਰ ਦੇ ਵਿੱਚ ਮਸ਼ਹੂਰ ਸੀ। ਉਸ ਤੋਂ ਬਾਅਦ ਮੈਂ ਅੱਗੇ ਵੀ ਬੜੀ ਵਾਰਾਂ ਕਹਿ ਚੁੱਕਾ ਵੀ ਸਾਡੇ ਮਨ ਨੂੰ ਤਸੱਲੀ ਤਾਂ ਆਉਂਦੀ ਸੀ ਜੇ ਉਸ ਵਾਰਡ ਦੇ ਡਾਕਟਰ ਦੇ ਉੱਤੇ 302 ਦਾ ਪਰਚਾ ਕੀਤਾ ਜਾਂਦਾ ਹੋਵੇ। ਇਹਨਾਂ ਦਾ ਕਤਲ ਕੀਤਾ ਗਿਆ, ਨਾ ਕਿ ਆਪਣੀ ਆਈ ਨਾਲ ਮੌਤ ਹੋਈ ਆ।
ਜੀ।
ਚਲੋ ਅਸੀਂ ਉਸ ਨੂੰ ਪ੍ਰਵਾਨ ਵੀ ਕਰ ਲਿਆ, ਇਹਨਾਂ ਸੰਸਕਾਰ ਵੀ ਕਰ ਲਿਆ, ਉਹਨਾਂ ਥਾਂ ਵੀ ਦੇ ਦਿੱਤਾ। ਇੱਥੇ ਉਦੋਂ ਉਜਾੜ ਸੀ, ਜਦੋਂ ਉਹਨਾਂ ਨੇ ਉਜਾੜ ਸਮਝ ਕੇ ਥਾਂ ਦਿੱਤਾ ਵੀ ਭਾਈ ਸਾਹਿਬ ਦਾ ਜਿਹੜਾ ਸੰਸਕਾਰ ਆ, ਉਹ ਲੋਕਾਂ ਪਿੰਡਾਂ 'ਚ ਵੀ ਪਿੰਡ ਵਾਲਿਆਂ ਨੇ ਕਿਹਾ ਵੀ ਨਹੀਂ, ਪਿੰਡ 'ਚ ਪਤਾ ਨਹੀਂ ਕੀ ਤੂਫਾਨ ਮੱਚ ਜਾਣਾ, ਇਸ ਕਰਕੇ ਸੰਸਕਾਰ ਨਹੀਂ ਹੋਣਾ। ਅਸੀਂ ਇਸ ਚੀਜ਼ ਨੂੰ ਪ੍ਰਵਾਨ ਕਰ ਲਿਆ, ਜੇ ਇੱਥੇ ਸੰਸਕਾਰ ਕੀਤਾ ਤਾਂ ਵੀ ਅਸੀਂ ਪ੍ਰਵਾਨ ਕਰਦੇ ਹਾਂ। ਪਰ ਅਸੀਂ ਬੇਨਤੀ ਕਰਦੇ ਹਾਂ ਤੇ ਬਹੁਤ ਬੇਨਤੀਆਂ ਕਰ ਚੁੱਕੇ ਹਾਂ ਵੀ ਸਰਕਾਰ ਇਸ ਥਾਂ ਨੂੰ, ਇਹਦਾ ਕੁਝ ਨਾ ਕੁਝ ਹੱਲ ਕਰਕੇ ਇਸ ਪਰਿਵਾਰ ਨੂੰ ਪੰਥ ਦੇ ਲੇਖੇ ਲਾ ਕੇ ਇਹਨੂੰ ਦਿੱਤਾ ਜਾਵੇ। ਇੱਥੇ ਅੱਗੇ ਵੀ ਬੋਲਿਆ ਗਿਆ ਵੀ ਇੱਥੇ ਕੋਈ ਅਕੈਡਮੀ ਬਣ ਕੇ ਉਹਨਾਂ ਦੇ ਨਾਂ ਤੇ, ਉਹਨਾਂ ਵਰਗੇ ਤੇ ਨਹੀਂ ਹੋ ਸਕਦੇ, ਲੇਕਿਨ ਉਹਨਾਂ ਦੇ ਪੰਧੀ ਜ਼ਰੂਰ ਹੋ ਸਕਦੇ ਆ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਆਪ ਵੀ ਆਰਟਿਸਟ ਨੇ ਔਰ ਭਾਈ ਨਿਰਮਲ ਸਿੰਘ ਖਾਲਸਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਕੀ ਲੱਗਦਾ ਨਹੀਂ ਕਿ ਉਹ ਵੀ ਦਰਕਨਾਰ ਕਰ ਰਹੇ ਨੇ ਜਾਣਬੁੱਝ ਕੇ ਕਿ ਇਸ ਤਰ੍ਹਾਂ, ਕਿਉਂਕਿ 3 ਸਾਲ ਉਹਨਾਂ ਦੇ ਮੁੱਕ ਹੋ ਗਏ ਨੇ ਸਰਕਾਰ ਦੇ, 2 ਸਾਲ ਹੀ ਬਾਕੀ ਬਚੇ ਨੇ, ਤੁਹਾਨੂੰ ਲੱਗੇ ਜਾਣ ਕੇ ਦਰਕਨਾਰ ਕੀਤਾ ਜਾ ਰਿਹਾ ਉਹਨਾਂ ਨੂੰ ਜੀ?
ਜੋਧਪੁਰ ਭਿੰਡਰਾਂਵਾਲਾ ਕਮੇਟੀ ਵੱਲੋਂ ਸਾਡੀ ਭਗਵੰਤ ਸਿੰਘ ਮਾਨ ਦੇ ਚਰਨਾਂ ਵਿੱਚ ਅੱਜ ਵੀ ਬੇਨਤੀ ਹੈ ਕਿ ਇਸ ਕੇਸ ਨੂੰ ਆਪਣੇ ਹੱਥਾਂ ਵਿੱਚ ਲਾ ਕੇ ਤੇ ਇਹਦਾ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ।
ਕਿੰਨੀ ਤਰੀਕ ਨੂੰ ਬਰਸੀ ਸ਼ੁਰੂ ਹੋਏਗੀ?
2 ਤਰੀਕ ਨੂੰ ਬਰਸੀ, 2 ਅਪ੍ਰੈਲ ਨੂੰ ਪੰਜਵੀਂ ਬਰਸੀ ਆ ਤੇ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਅਸੀਂ ਹੱਥ ਜੋੜ ਕੇ ਪੁਰਜੋਰ ਅਪੀਲ ਬੇਨਤੀ ਕਰਦੇ ਹਾਂ ਕਿ ਇੱਥੇ ਵੱਧ ਤੋਂ ਵੱਧ ਸੰਗਤਾਂ ਆਉਣ ਤੇ ਸਾਨੂੰ ਉਹਨਾਂ ਦੇ ਆਉਣ ਨਾਲ ਹੀ ਸਾਡਾ ਬਲ ਮਿਲਦਾ, ਸਾਨੂੰ ਉਹਨਾਂ ਦੇ ਆਉਣ ਨਾਲ, ਸੰਗਤ ਦੇ ਆਉਣ ਨਾਲ ਹੀ।
ਮੈਂ ਜਿਸ ਤਰ੍ਹਾਂ ਵੀਰ ਜੀ ਹੋਣਾਂ ਨਾਲ ਵੀ ਗੱਲ ਕਰ ਰਿਹਾ ਸੀ, ਚਰਨਜੀਤ ਸਿੰਘ ਚੰਨੀ ਆਪਣੇ ਟੈਨਿਓਰ ਦੇ ਵਿੱਚ 3 ਕੁ ਮਹੀਨੇ ਦਾ ਸਮਾਂ ਮਿਲਿਆ, ਲੇਕਿਨ ਉਹ ਉਦੋਂ ਵੀ ਕਹਿੰਦੇ ਸਨ ਕਿ ਅਸੀਂ ਕੁਛ ਨਾ ਕੁਛ ਕਰ ਸਕਦੇ ਹਾਂ, ਬਹੁਤ ਸਾਰੇ ਪੰਜਾਬੀਆਂ ਵਾਸਤੇ ਕੀਤੇ, ਲਾਲ ਲਕੀਰ ਦੀਆਂ ਜਗ੍ਹਾ ਉਹਨਾਂ ਨੂੰ ਦਿੱਤੀਆਂ। ਕੀ ਲੱਗਦਾ ਨਹੀਂ ਕਿ ਇਹ ਜਗ੍ਹਾ ਵੀ ਜੇਕਰ ਉਹਨਾਂ ਨੂੰ ਮਿਲਿਆ ਜਾਵੇ ਤੇ ਉਹ ਵੀ ਦਵਾ ਸਕਦੇ ਨੇ ਜਾਂ ਸਾਬਕਾ ਮੁੱਖ ਮੰਤਰੀ ਨੇ ਗੱਲਬਾਤ ਕਰ ਸਕਦੇ ਨੇ, ਤੁਹਾਡੀ ਆਵਾਜ਼ ਚੁੱਕ ਸਕਦੇ ਨੇ?
ਜਦੋਂ ਉਹਨਾਂ ਕਰ ਸਕਦੇ ਸੀ ਉਦੋਂ ਤਾਂ ਉਹਨਾਂ ਕੀਤਾ ਨਹੀਂ। ਹੁਣ ਤੇ ਉਹ ਬਹੁਤ ਪਿੱਛੇ ਹਾਸ਼ੀਏ 'ਚ ਗਏ ਆ। ਕਦੋਂ 27 ਆਉਣਾ, ਕਦੋਂ ਉਹਨਾਂ ਦੀ ਕੋਈ ਸਰਕਾਰ ਬਣੇ ਜਾਂ ਨਾ ਬਣੇ, ਇਸ ਗੱਲ ਦਾ ਕੋਈ ਦਾਅਵਾ ਨਹੀਂ ਕੀਤਾ ਜਾ ਸਕਦਾ। ਲੇਕਿਨ ਜਿਹੜੀ ਸਰਕਾਰ ਆ ਮੌਜੂਦਾ, ਅੱਜ ਇੱਕ ਦਿਨ ਵਿੱਚ ਹੀ ਸਭ ਕੁਝ ਕਰ ਸਕਦੀ ਆ ਜੇ ਚਾਹਵੇ ਤੇ। ਸਾਡੀ ਤੁਹਾਡੇ ਮਾਧਿਅਮ ਰਾਹੀਂ ਭਗਵੰਤ ਮਾਨ ਨੂੰ ਫੇਰ ਅਪੀਲ ਹੈ ਕਿ ਆਪਣੇ ਹੱਥਾਂ 'ਚ ਇਸ ਕੇਸ ਨੂੰ ਲੈ ਕੇ ਤੇ ਇਹਦਾ ਜ਼ਰੂਰ ਕੋਈ ਨਾ ਕੋਈ ਫੈਸਲਾ ਕਰੇ।
ਬਿਲਕੁਲ, ਬਿਲਕੁਲ। ਸੋ ਇਹ ਸਨ ਪਰਿਵਾਰਿਕ ਮੈਂਬਰ। ਕਿਤੇ ਨਾ ਕਿਤੇ ਜ਼ਰੂਰ ਜਿਹੜੇ ਨੇ ਉਹ ਰੋਸ਼ ਵੀ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਹੀ 5 ਸਾਲ ਦਾ ਸਮਾਂ ਹੋ ਚੁੱਲਾ ਹੈ, ਲੇਕਿਨ ਕਿਤੇ ਨਾ ਕਿਤੇ 5 ਸਾਲ ਦੇ ਸਮੇਂ ਦੇ ਵਿੱਚ ਇਸ ਜਗ੍ਹਾ ਤੇ ਜੋ ਅਕੈਡਮੀ ਬਣਨੀ ਚਾਹੀਦੀ ਸੀ, ਉਹ ਅਕੈਡਮੀ ਨਹੀਂ ਬਣ ਪਾਈ। ਲੇਕਿਨ ਕਿਤੇ ਨਾ ਕਿਤੇ ਜਿਸ ਤਰ੍ਹਾਂ ਭਾਈ ਨਿਰਮਲ ਸਿੰਘ ਖਾਲਸਾ ਦੀ ਦੇਹ ਦਾ ਜੋ ਸੀਗਾ ਅਪਮਾਨ ਕੀਤਾ ਗਿਆ, ਜਗ੍ਹਾ ਜਗ੍ਹਾ ਤੇ ਉਹਨਾਂ ਨੂੰ ਲੈ ਕੇ ਜਾਇਆ ਗਿਆ, ਲੇਕਿਨ ਇਸ ਜਗ੍ਹਾ ਤੇ ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਅੰਗੀਠਾ ਸਾਹਿਬ ਬਾਲਿਆ ਗਿਆ, ਉਸ ਤੋਂ ਬਾਅਦ ਇਸ ਪਰਿਵਾਰ ਦਾ ਇੱਕੋ ਹੀ ਸੀਗਾ ਖਾਬ ਸੀਗਾ ਕਿ ਇੱਥੇ ਬਹੁਤ ਸੋਹਣੀ ਅਕੈਡਮੀ ਜਿਹੜੀ ਉਹ ਬਣੇ, ਤਾਂ ਜੋ ਕਿ ਲੋਕ ਇੱਥੇ ਆ ਕੇ ਔਰ ਖਾਸ ਤੌਰ 'ਤੇ ਬੱਚੇ ਇੱਥੇ ਆ ਕੇ ਉਸ ਅਕੈਡਮੀ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਪਾ ਕੇ ਤੇ ਭਾਈ ਨਿਰਮਲ ਸਿੰਘ ਖਾਲਸਾ ਵਰਗੇ ਬਣ ਸਕਣ। ਲੇਕਿਨ ਅੱਜ ਵੀ ਸਰਕਾਰਾਂ ਜਿਹੜੀਆਂ ਨੇ ਜਾਂ ਮੌਜੂਦਾ ਸਰਕਾਰ ਜਿਹੜੀ ਹੈ, ਉਹਨਾਂ ਦਾ ਰੁਖ ਜਿਹੜਾ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਅਲੱਗ ਨਜ਼ਰ ਆ ਰਿਹਾ ਤੇ ਨਾ ਹੀ ਨਿਰਮਲ ਸਿੰਘ ਖਾਲਸਾ ਜੀ ਦੀ ਜਗ੍ਹਾ ਤੇ ਜੋ ਅਕੈਡਮੀ ਜਿਹੜੀ ਹੈ ਉਹ ਬਣ ਪਾ ਰਹੀ ਹੈ। ਲੇਕਿਨ ਪਰਿਵਾਰ ਨੂੰ ਆਸ ਹੈ ਅਤੇ ਨਾਲ ਹੀ NRIs ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਪਰਿਵਾਰ ਦਾ ਸਾਥ ਦਿੱਤਾ ਜਾਵੇ, ਤਾਂ ਜੋ ਕਿ ਇਸ ਜਗ੍ਹਾ ਤੇ ਇੱਕ ਵਧੀਆ ਅਕੈਡਮੀ ਬਣ ਸਕੇ, ਤਾਂ ਜੋ ਕਿ ਇੱਕ ਅਲੱਗ ਜਿਹੜੇ ਨੇ ਕਈ ਹੋਰ ਨਿਰਮਲ ਸਿੰਘ ਖਾਲਸਾ ਜਿਹੜੇ ਨੇ ਉਹ ਪੈਦਾ ਹੋ ਸਕਣ। ਕੈਮਰਾ ਪਰਸਨ ਸਵੈਮਾਨ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।